ਵੀ ਜਿੰਨਾ ਇਹ ਸਰਕਾਰ ਨੇ ਕਿਸਾਨ ਮਜ਼ਦੂਰ ਨਾਲ ਇੱਥੇ ਧੱਕਾ ਕੀਤਾ ਵਾ, ਵਾਟਰ ਕੈਂਪਾਂ 'ਚ ਜਿਹੜਾ ਇਹਨਾਂ ਲਾਲ ਮਿਰਚਾਂ ਲਾ ਕੇ, ਜਿਹੜੀਆਂ ਕੈਮੀਕਲ ਪਾ ਕੇ ਕਿਸਾਨ ਦੇ ਉੱਤੇ ਵਰਾਇਆ ਵਾ, ਅੱਥਰੂ ਗੈਸ ਦੇ ਗੋਲੇ ਛੱਡੇ ਆ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਵਾ, ਇਹ ਬਿਲਕੁਲ ਨਿੰਦਣਯੋਗ ਆ। ਤੇ ਇਹਦੀ ਹਰ ਥਾਂ ਤੇ ਭਾਰਤ ਦੇ ਕੋਨੇ-ਕੋਨੇ 'ਚ ਨਹੀਂ, ਇੱਕ ਵਰਲਡ ਵਾਰ 'ਚ ਬੈਠਾ ਹਰ ਇੱਕ ਨਾਗਰਿਕ ਇਸ ਚੀਜ਼ ਦੀ ਵਿਰੋਧ ਕਰਦਾ, ਕਿਉਂਕਿ ਡੈਮੋਕ੍ਰੇਸੀ ਆ, ਡੈਮੋਕ੍ਰੇਸੀ 'ਚ ਹਰ ਇੱਕ ਨੂੰ ਆਪਦੀ ਗੱਲ ਰੱਖਣ ਦਾ ਅਧਿਕਾਰ ਆ। ਹਰ ਆਪਦੀ ਜਿਹੜੀ ਗੱਲ ਆ, ਆਪਦੀ ਜਿਹੜੀ ਆ ਮੰਗ ਆ, ਉਹ ਸਰਕਾਰ ਤਾਈਂ ਰੱਖ ਸਕਦਾ, ਕਿਉਂਕਿ ਕਿਸਾਨ ਜਿਹੜਾ ਵਾ ਆਪਦੀ ਮੰਗ ਜਿਹੜੀ ਆ ਬੜੀ ਸ਼ਾਂਤਮਈ ਢੰਗ ਨਾਲ ਜਿਹੜੀ ਉਹ ਰੱਖਣੀ ਚਾਹੁੰਦਾ ਸੀ। ਪਰ ਜਿਹੜੀ ਸਰਕਾਰ ਨੇ ਅੱਗੋਂ ਮੋਦੀ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਜਿਹੜਾ ਸਾਡੇ ਨਾਲ ਵਰਤਰਈਆ ਕੀਤਾ ਵਾ, ਇਹ ਬਿਲਕੁਲੋਂ ਗਲਤ ਕੀਤਾ ਵਾ। ਆਉਣ ਵਾਲੇ ਸਭਾ 'ਚ ਇਲੈਕਸ਼ਨਾਂ 'ਚ ਇਹ ਸਰਕਾਰ ਨੂੰ ਇਹ ਚੀਜ਼ਾਂ ਭੁਗਤਣੀਆਂ ਪੈਣਗੀਆਂ।
ਤੇ ਆਪਣੇ ਪ੍ਰਧਾਨ ਨੇ ਜੋ ਡੱਲੇਵਾਲ ਸਾਹਿਬ, ਉਹ ਇਸ ਟਾਈਮ ਕਿੱਥੇ ਨੇ ਜੀ?
ਹਾਂਜੀ,
ਭਲ- ਪ੍ਰਧਾਨ ਆਪਣੇ
ਡੱਲੇਵਾਲ ਸਾਹਿਬ ਉਸ ਬਾਰਡਰ ਤੇ ਆ, ਬਾਕੀ ਪ੍ਰਧਾਨ ਤੇ ਸਾਡੀਆਂ ਜਿਹੜੀਆਂ ਨਾ ਮੀਟਿੰਗਾਂ ਪਹਿਲੋਂ ਚੱਲਣ ਡੀਆਂ, ਕਿਉਂਕਿ ਸਰਕਾਰ ਨਾਲ ਪ੍ਰਧਾਨ ਜੀ ਹੋਣਾਂ ਦੀ ਅੱਜ ਪੰਜ ਵਜੇ ਜਿਹੜੀ ਉਹ ਮੀਟਿੰਗ ਵੀ ਆ।
ਸ਼ੰਭੂ ਬਾਰਡਰ ਤੇ ਜੀ। ਹਾਂਜੀ ਹਾਂਜੀ, ਕੱਲ ਵੀ ਹੋਈ ਹੈ ਮੀਟਿੰਗ, ਉਹ ਚ ਕੀ ਸਿੱਟਾ ਨਿਕਲਿਆ ਜੀ?
ਉਹ ਗੱਲਬਾਤ ਸਾਡੀ ਚੱਲਦੀ ਆ, ਬਾਕੀ ਜੋ ਵੀ ਸਿੱਟਾ ਨਿਕਲਿਆ ਉਹ ਸਾਡੇ ਆਗੂਆਂ ਨੇ ਦੱਸ ਹੀ ਦੇਣਾ ਜੀ।
ਅੱਛਾ ਜੀ, ਤੇ ਕੀ ਨਿਸ਼ਾਨਾ ਹੁਣ ਤੁਹਾਡਾ ਜੀ?
ਹਾਂਜੀ,
ਨਿਸ਼ਾਨਾ ਕੀ ਹੈ, ਕੀ ਵੇਟ ਕਰ ਰਹੇ ਹੋ ਤੁਸੀਂ?
ਸਾਡਾ ਨਿਸ਼ਾਨਾ ਇਹੋ ਹੀ ਆ ਵੀ ਜਿਹੜੀ ਇਹ ਮੋਦੀ ਸਰਕਾਰ ਆ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨੂੰ ਬਿਲਕੁਲ ਲਾਗੂ ਕਰੇ।
ਹਾਂਜੀ,
ਇਹਦਾ ਕਰਨ ਦਾ ਫਰਜ਼ ਵੀ ਬਣਦਾ, ਕਿਉਂਕਿ ਵਾਅਦੇ ਤੋਂ ਭੱਜੇ ਨਾ। ਸਾਡਾ ਇਹੀ ਨਿਸ਼ਾਨਾ ਵਾ।
ਜੇਕਰ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤਾਂ, ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਤੁਸੀਂ ਇੱਥੇ ਬੈਠੋਗੇ ਜੀ?
ਹਾਂਜੀ, ਨਹੀਂ ਜੀ, ਦਿੱਲੀ। ਬਿਲਕੁਲ ਜੀ, ਜੇਕਰ ਸਰਕਾਰ ਨਹੀਂ ਮੰਨਦੀ, ਅਸੀਂ ਪਿੱਛੋਂ ਜਿਹੜਾ ਵਾਅਦਾ ਕਰਕੇ ਆਏ ਆ ਉਹ ਪੂਰਾ ਕਰਾਂਗੇ।
ਹਾਂਜੀ,
ਅਸੀਂ ਬਿਲਕੁਲ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਆਪਦਾ ਜਿਹੜਾ ਸ਼ਾਂਤਮਈ ਢੰਗ ਨਾਲ ਜਿਹੜਾ ਆਪਦਾ ਉੱਥੇ ਪ੍ਰਦਰਸ਼ਨ ਕਰਾਂਗੇ।
ਅੱਛਾ ਜੀ, ਹਾਂਜੀ। ਜੇਕਰ ਸਰਕਾਰ ਇੱਥੋਂ ਪ੍ਰਸ਼ਾਸਨ ਨਹੀਂ ਲੰਘਣ ਦਿੰਦਾ, ਨਹੀਂ ਲੰਘਣ ਦਿੰਦਾ ਪ੍ਰਸ਼ਾਸਨ, ਤਾਂ ਤੁਸੀਂ ਅ, ਆਪਣਾ ਅ, ਜ਼ੋਰ ਵੀ ਦਿਖਾਓਗੇ?
ਹਾਂਜੀ, ਵੇਖੋ ਜੀ, ਪਤਾ ਗੱਲ ਉਦੋਂ ਦਾ ਅਸੀਂ ਸ਼ਾਂਤਮਈ ਢੰਗ ਨਾਲ ਜਿਹੜਾ ਉਹ ਚੱਲਣ ਡਏ ਆ।
ਹਾਂਜੀ ਹਾਂਜੀ
ਬਾਕੀ ਤੁਸੀਂ ਵੇਖਣਾ ਹੈ, ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਸਰਕਾਰਾਂ ਨੂੰ ਜਿਹੜੀ ਹੈ ਝਾੜ ਪਾਈ ਆ ਵੀ ਆਹ ਜਿਹੜਾ ਰਸਤੇ ਆ ਇਹਨਾਂ ਨੂੰ ਨਹੀਂ ਬੰਦ ਕਰਨੇ ਚਾਹੀਦੇ, ਕਿਉਂਕਿ ਕੋਈ ਵੀ ਗੱਲ ਕੱਲ ਨੂੰ ਆ ਫਸਲਾਂ ਵੀ ਸਾਡੇ ਕਿਸਾਨਾਂ ਦੀਆਂ ਵਾ, ਅਸੀਂ ਫਸਲਾਂ ਸਾਨੀ ਵੀ ਲੰਘ ਕੇ ਜਿਹੜੀ ਆ ਉਹ ਦਿੱਲੀ ਪਹੁੰਚਾਂਗੇ, ਬਿਲਕੁਲ ਪਹੁੰਚਾਂਗੇ।
ਹਾਂਜੀ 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 ਹਾਂਜੀ,
ਆਪਦਾ ਜਿਹੜਾ ਹੱਕ ਆ, ਆਪਦੀ ਗੱਲ ਆ, ਉਹ ਮੋਦੀ ਦੇ ਕੰਨਾਂ ਤਾਈਂ ਜ਼ਰੂਰ ਪਹੁੰਚਾਵਾਂਗੇ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ ਜੀ?
ਦਿਲਬਾਗ ਸਿੰਘ ਦਰਾਜ ਜੀ।
ਦਿਲਬਾਗ ਸਿੰਘ ਦਰਾਜ ਜੀ, ਠੀਕ ਹੈ ਜੀ।
ਧੰਨਵਾਦ।
ਇਹ ਇਹ ਵੀ ਦੱਸ ਰਹੇ ਨੇ ਜੀ ਕਿ ਕਿਸਾਨ ਯੂਨੀਅਨ ਦੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਹੈ ਰਾਜਪੁਰਾ ਦੇ ਵਿੱਚ, ਕੱਲ ਵੀ ਹੋਈ ਹੈ ਤੇ ਅੱਜ ਦੁਬਾਰਾ ਮੀਟਿੰਗ ਸੱਦੀ ਆ।
ऐसा है, चंडीगढ़ में जो मीटिंग होने जा रही है, हम एक बात और बातचीत के पक्ष में तो पहले भी थे हम। बातचीत से हम कब मना करे हैं?
ਹਾਂਜੀ
बातचीत से किसान ने कभी मना नहीं किया। किसान तो दो साल से इनकी बातचीत के लिए बैठा था। अब और इन्होंने कहा था कि भाई हम कमेटी बना देंगे, हम आपका काम कर देंगे।
ਹਾਂਜੀ ਹਾਂਜੀ ਹਾਂਜੀ
इन्होंने आश्वासन दिया था, लिखत में दिया था, और लेकिन दो साल से सोई पड़ी सरकार।
ਹਾਂਜੀ ਹਾਂਜੀ ਹਾਂਜੀ
अगर ये इसी तरह अगर ये बात नहीं करेंगे तो किसान क्यों बैठेगा भाई? किसान की तो बातें पूरी करो ना।
जो इन्होंने मतलब वादे करे थे मैनिफेस्टो में, मतलब अपने आप में इन्होंने घोषणा पत्र में बीजेपी ने लिखा था स्वामीनाथन रिपोर्ट लागू करेंगे और एमएसपी पे गारंटी कानून बनाएंगे।
ਹਾਂਜੀ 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 ਹਾਂਜੀ
लेकिन इन्हीं ने सरकार ने आज उसका मतलब क्या हाल कर क्या है, ये क्यों भाग रहे हैं अपने मतलब वादे से?
ਬਿਲਕੁਲ।
लेकिन एक बात और है, जो ये राजनेता जितना भी अत्याचार Janta के ऊपर करते हैं, इन्हें इसमें कोई गुरेज नहीं है, ना ये इस बात से वो करते।
ਹਾਂਜੀ ਹਾਂਜੀ
लेकिन अब की बार इनको ये एहसास हो जाएगा कि भी जो अन्नदाता पे अत्याचार करेगा वो कभी भी कहीं का नहीं रहेगा। ये किसान जीत के पहले भी आया था और अब भी आएगा।
ਠੀਕ ਹੈ ਜੀ। ਹਾਂਜੀ, ਕਿੱਥੋਂ ਆਓ ਜੀ ਆਪਾਂ? ਝੰਡੂ ਵਾਲਾ ਕਿਹੜੇ ਜ਼ਿਲ੍ਹੇ 'ਚ ਹੈ ਜੀ?
ਜ਼ਿਲ੍ਹਾ ਫਿਰੋਜ਼ਪੁਰ ਹੈ, ਤਹਿਸੀਲ ਗੁਰੂ ਸਾਹਿਬ ਜੀ।
ਬਾਰਡਰ ਤੇ ਜੀ?
ਹਾਂਜੀ, ਬਾਰਡਰ।
ਪਾਕਿਸਤਾਨ ਦੇ ਬਾਰਡਰ ਤੇ। ਤੇ ਕੀ